ਇੱਕ ਪਾਸੇ ਨੂੰ ਤਾਂ ਵੀ ਲਾ ਲਓ।
ਜਿਨ੍ਹਾਂ ਨੂੰ ਬੀਜ ਮਿਲ ਗਿਆ, ਉਹ ਬੀਜ ਨਾ ਲਿਆ ਜੇ। ਠੀਕ ਹੈ ਜੀ, ਕੋਈ ਬੀਜ ਉਹ ਜਿਹਨਾਂ ਕੋਲ ਹੈ ਨਹੀਂ ਜੀ।
ਇਹ ਡਾਈ ਕਿੰਨੀ ਹੈ ਤੇ ਕਿਹੜੇ ਕਿਸਾਨਾਂ ਨੂੰ ਵੰਡੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਮੈਂ ਸਮੁੱਚੀ ਸਿੱਖ ਕੌਮ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦੇ ਲੱਖ ਲੱਖ ਵਧਾਈਆਂ ਦੇਣਾ। ਔਰ ਦੂਜੀ ਗੱਲ ਹੈ, ਜਿਹੜੇ ਸਾਨੂੰ ਸਿਧਾਂਤ ਬਖਸ਼ੇ ਗੁਰੂ ਨਾਨਕ ਸਾਹਿਬ ਜੀ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅੱਜ ਜਿਹੜੇ ਵੀਰ ਸੇਵਾ ਕਰ ਰਹੇ ਨੇ, ਉਹ ਅਸਲੀ ਪ੍ਰਕਾਸ਼ ਜਿਹੜਾ ਮਨਾ ਰਹੇ, ਅਸਲੀ ਉਹ ਮਨਾ ਰਹੇ ਨੇ ਅੱਜ। ਦੂਜੀ ਗੱਲ ਹੈ, ਇਹ ਸੇਵਾ ਜੋ ਹੋ ਰਹੀ ਹੈ, ਇਹ ਪੰਜਾਹ ਗੱਟੇ ਖਾਦ ਦੇ ਗੁਰਮਤਿ ਪ੍ਰਚਾਰ ਚੈਰੀਟੇਬਲ ਟਰਸਟ ਵੱਲੋਂ, ਜੋ ਇਲਾਕੇ 'ਚ ਗੁਰਮਤਿ ਦਾ ਪ੍ਰਚਾਰ ਵੀ ਕਰਦਾ, ਪਿੰਡਾਂ 'ਚ ਕੈਂਪ ਵੀ ਲਾ ਰਿਹਾ ਹੈ। ਸਾਡੇ ਸਤਿਕਾਰਯੋਗ ਭਾਈ ਪਿੱਪਲ ਸਿੰਘ ਜਥੇਦਾਰ ਬੈਠੇ ਖਲੋਤੇ ਆ, ਤੁਹਾਨੂੰ ਵੇਖ ਰਹੇ ਤੁਸੀਂ। ਇਹ ਇਹਨਾਂ ਦੁਆਰਾ ਭਾਈ ਪ੍ਰੇਮ ਸਿੰਘ ਜੀ ਕੈਨੇਡਾ ਵੀਰ ਜਿਹੜੇ ਆ, ਉਹਨਾਂ ਵੱਲੋਂ ਇਹ ਦਿੱਤੀ ਗਈ ਸੇਵਾ ਤੇ ਇਕੱਤੀ ਤੋੜੇ ਖਾਦ ਦੇ ਤੇ ਚੌਂਤੀ ਤੋੜੇ ਬੀਜ ਦੇ, ਇਹ ਮਿਸ਼ਰੀ ਵਾਲੇ ਜਿਹੜੇ ਨੌਜਵਾਨ ਵੀਰ ਹੈ, ਐਨ ਆਰ I ਵੀਰ ਹੈ, ਉਹਨਾਂ ਸਾਰਿਆਂ ਰਲ ਕੇ ਆਪਦੇ ਪਿੰਡ ਵਿੱਚੋਂ ਇਕੱਠੇ ਕਰਕੇ ਸੇਵਾ ਅੱਜ ਇੱਥੇ ਉਹਨਾਂ ਸਾਡੇ ਕੋਲ ਪਹੁੰਚਾਈ ਹੈ।
ਜੀ।
ਇੱਥੇ ਸੇਵਾ ਹੋ ਰਹੀ ਹੈ। ਬਹੁਤ ਧੰਨਵਾਦ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਲੋੜਵੰਦਾਂ ਦੀ ਬਾਂਹ ਫੜੀ ਹੈ। ਦੂਜੀ ਬੇਨਤੀ, ਅਸੀਂ ਉਹਨਾਂ ਨੂੰ ਵੰਡ ਰਹੇ ਹਾਂ ਜਿਨ੍ਹਾਂ ਕੋਲ ਕੋਈ ਪਹੁੰਚਿਆ ਨਹੀਂ ਹੈ। ਕੁਛ ਲੋਕ ਇਸ ਇੱਧਰ ਰਹਿ ਰਹੇ ਨੇ, ਪਹਿਲੀ ਉਹਨਾਂ ਦੀ ਉੱਧਰ ਸੀਗੀ, ਕੋਈ ਪੁੱਛ ਨਹੀਂ ਸੀ ਰਿਹਾ ਵਿਚਾਰਿਆਂ ਨੂੰ। ਅਸੀਂ ਉਹਨਾਂ ਨੂੰ ਦੇ ਰਹੇ ਹਾਂ ਜਿਨ੍ਹਾਂ ਕੋਲ ਹਜੇ ਤੱਕ ਕੋਈ ਪਹੁੰਚਿਆ ਹੀ ਨਹੀਂਗਾ, ਨਾ ਉਹਨਾਂ ਨੂੰ ਕਿਤੋਂ ਖਾਦ ਮਿਲੀ ਹੈ, ਨਾ ਉਹਨਾਂ ਨੂੰ ਬੀਜ ਮਿਲਿਆ। ਅਸੀਂ ਉਹਨਾਂ ਦੀ ਲਿਸਟ ਬਣਾਈ ਪਹਿਲਾਂ ਸਪੈਸ਼ਲ। ਇਹ ਇੱਕ ਪਿੰਡ ਦੀ ਨਹੀਂ ਹੈ, ਇਲਾਕੇ ਦੀ ਹੈ। ਇਹ ਜਿਹੜੇ ਲੋੜਵੰਦ ਵੀਰ ਹੈ, ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਜੀ ਅੱਜ।
ਕੀ ਹੈ ਇਹ ਤੁਹਾਡੀ ਅਜੇ ਤੱਕ ਜ਼ਮੀਨ ਬੀਜਣ ਵਾਲੀ ਕਿਉਂ ਸੀ?
ਸਾਨੂੰ ਜੀ ਤਿੰਨ ਕਿੱਲੇ ਜ਼ਮੀਨ ਆ ਸਾਡੀ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਤੇ ਅੱਜ ਆਏ ਬਾਬਾ ਜੀ, ਜਿਹੜੀ ਸਾਡੇ ਗੁਰਮੁਖ, ਜਿਹੜੇ ਸਾਡੇ ਹੈਲਪ ਕਰਨ ਵਾਸਤੇ, ਜਿਹੜੇ ਡਾਈ ਦੇ ਰਹੇ, ਜਿਹੜੇ ਬੀਜ ਦੇ ਰਹੇ ਆ। ਇਸ ਤੋਂ ਪਹਿਲਾਂ ਸਾਨੂੰ ਦੇ ਕੋਲ ਕੁਝ ਨਹੀਂ ਮਿਲਿਆ ਤੇ ਡਾਈ ਮਿਲ ਵੀ ਨਹੀਂ ਰਹੀ। ਸਾਨੂੰ ਲੋੜ ਸੀ, ਜੋ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।